ਹਾਂਜੀ ਇਹ ਗੱਲ ਹੋਈ ਕਿਹੜੀ ਜਗ੍ਹਾ ਤੇ ਸੜਕ ਤੇ ਐਕਸੀਡੈਂਟ ਹੋਇਆ ਜੀ ਆ ਆਪਣਾ ਵੇਰਕਾ ਬਾਈਪਾਸ ਹਾਂਜੀ ਇੱਥੇ ਆ ਜੀ ਕਿੰਨੇ ਕੁ ਵੇਲੇ ਰੈਂਪ ਸੀ ਕੀ ਗੱਲ ਕਿਸ ਤਰ੍ਹਾਂ ਹੋਈ ਕੀ ਨੋਵਾ ਗੱਲ ਜੀ ਉੱਥੇ ਟਰੈਕਟਰ ਤੋਂ ਰਿਹਾ ਵਾ ਕੋਈ 5:30 ਵਜੇ ਤੇ ਰੋਡ ਤੇ ਜਾ ਹੀ ਜਾਂਦਾ ਪਿੱਛੋਂ ਗੱਡੀ ਆਈ ਨੋਵਾ ਉਹਨੇ ਮਾਰੀ ਜ਼ੋਰ ਦੇ ਨਾਲ ਇਹ ਭਗਤਾਲੀ ਦਾਣਾ ਮੰਡੀ ਤੋਂ ਰਹੀ ਤੇ ਗਲਤੀ ਕੀ ਜੀ ਗਲਤੀਆਂ ਦੇਖੋ ਜੀ ਰੋ ਪਿੱਛੋਂ ਗੱਡੀ ਵੱਜੀ ਆ ਨਵਾਲੇ ਦੀ ਵੀ ਕਹਿ ਸਕਦੇ ਆ ਗੱਲ ਨੂੰ ਹਾਂਜੀ ਇਹ ਸਿਰ ਗੱਡੀ ਤੇ ਸੀ ਕਿ ਬਹੁਤ ਤੇਜ਼ ਹੀ ਗੱਡੀ ਗੱਡੀ ਬਹੁਤ ਤੇਜ਼ ਹੀ ਜੀ ਹਾਂਜੀ ਗੱਡੀ ਵਾਲਾ ਸਰ ਕਿੱਥੋਂ ਆਇਆ ਜਿਹੜਾ ਨੋ ਗੱਡੀ ਵਾਲਾ 에어ਪੋਰਟ ਤੋਂ ਆਇਆ ਸੀ ਜੀ ਤੇ ਵੀ ਸਰ ਕੁਸਵਾਰੀਆਂ ਵਗੈਰਾ ਨਹੀਂ ਖਾਲੀ ਇਕੱਲਾ ਇੱਕ ਜਣੇ ਇਹ ਟਰਾਲੀ ਟਰੈਕਟਰ ਕਿਸ ਘਰੇ ਪੈਂਦੇ ਨੇ ਟਰਾਲੀ ਵਾਲਾ ਅੰਮ੍ਰਿਤਸਰ ਦਾ ਜੀ ਅੰਮ੍ਰਿਤਸਰ ਦਾ ਜੀ ਭਗਤਾਂ ਵਾਲੇ ਬੰਦਿਆਂ ਦੀ ਇਹ ਤਾਂ ਮੌਤ ਹੋ ਗਈ ਦੋ ਬੰਦੇ ਦੀ ਮੌਤ ਹੋ ਗਈ ਕਿੱਥੇ ਕਿੱਥੋਂ ਰਹਿਣ ਵਾਲੇ ਸਰ ਇੱਕ ਜੀ ਦਾਣਾ ਇੱਥੋਂ ਭਗਤਾਂ ਵਾਲੇ ਦਾ ਇੱਕ ਹੈਗਾ ਲਾਗੇ ਪਿੰਡ ਕੋਈ ਆ ਹਾਂਜੀ ਨਾਲ ਇੱਥੋਂ ਦਾ ਜਿਹੜਾ ਸਰੋਂਸੇ ਕਿਸੋਂ ਦਾ ਰਹਿਣ ਵਾਲਾ ਆ ਲਾਗੇ ਪਿੰਡ ਵਾਲਾ ਕਿਹੜਾ ਇੱਥੋਂ ਦਾ ਹਾਂਜੀ ਉਹ ਨੂੰ ਇੱਕ ਪੇਕੀ ਵੇੜ ਦੇ ਲਾਗੇ ਦਾ ਘਰ ਤੋਂ ਇਹ ਇਹਦਾ ਟਰੈਕਟਰ ਵਾਲਾ ਜਿਹੜਾ ਇਹ ਤਰਨਤਾਰਾ ਰੋਡ ਤੋਂ ਲੈ ਕੇ ਝੋਂਦਾ ਦੇ ਬਟਾਲੇ ਚੱਲਿਆ ਇਹ ਸਵੇਰੇ 6 ਵਜੇ ਦਾ ਟਾਈਮ ਹੈ ਤੇ ਮਗਰੋਂ ਨੋਵਾ ਗੱਡੀ ਆਲਾ ਆਇਆ ਵਾ ਉਹ 에어ਪੋਰਟ ਤੇ ਗਿਆ ਸੀ ਆਪਣੇ ਰਿਸ਼ਤੇਦਾਰ ਨੂੰ ਛੱਡ ਕੇ ਤੇ ਇੱਥੇ ਚਗਾਵਾ ਪਿੰਡ ਇਹਦੇ ਕੀਆ ਦੇ ਨਾਲ ਚਗਾਵੇ ਇੱਧਰ ਲੱਗੇ ਆ ਚਗਾਵਾ ਪਿੰਡੀਆਂ ਕੇ ਕੀ ਇਹਨੂੰ ਕਹਿੰਦੇ ਆ ਇਹਦੇ ਲੱਗੇ ਪਿੰਡ ਆ ਉੱਥੇ ਨੇ ਜਾਣਾ ਸੀ ਉੱਥੋਂ ਬੱਚੇ ਛੱਡਣ ਆਉਣਾ ਤੇ ਇਹ ਸੁਣ ਕੇ ਆਇਆ ਉਹ ਕਹਿੰਦੇ ਜਾਂਦੇ ਦੀ ਅੱਖ ਲੱਗ ਗਈ ਆ ਗੱਡੀ ਤੇਜ਼ ਹੈ ਗੱਡੀ ਪਿੱਛੋਂ ਮਾਰੀ ਆ ਉਹ ਟਰੈਕਟਰ ਵਾਲੇ ਦਾ ਟਰੈਕਟਰ ਟੁੱਟ ਗਿਆ ਉਹ ਟਰੈਕਟਰ ਥੱਲੇ ਆ ਗਿਆ ਟਰਾਲੀ ਥੱਲੇ ਤੇ ਉਹਦੀ ਗੱਡੀ ਥੱਲੇ ਜਾ ਪਈ ਤੇ ਉਹਦੀ ਵੀ ਮੌਤ ਹੋ ਗਈ ਆ ਦੋਵਾਂ ਜਣਿਆਂ ਦੀ ਦੋਵਾਂ ਦੀ ਟਰੈਕਟਰ ਟਰਾਲੀ ਵਾਲੇ ਦੀ ਵੀ ਹੋ ਗਈ ਆ ਤੇ ਜਿਹੜਾ ਗੱਡੀ ਚਾਲ ਕੇ ਉਹਦੀ ਵੀ ਮੌਤ ਹੋ ਗਈ ਆ ਗਲਤੀ ਗਲਤੀ ਤੇ ਹੁਣ ਗੱਡੀ ਵਾਲੇ ਦੀ ਆ ਗੱਡੀ ਪਿੱਛੋਂ ਮਾਰੀ ਆ ਗੱਡੀ ਤੇਜ਼ ਮਾਰੀ ਆ ਪਰ ਹੁਣ ਮੌਤ ਤੇ ਦੋਵਾਂ ਦੀ ਹੋ ਗਿਆ ਕਾਰਵਾਈ ਦੇ ਜੋ ਹੋ ਗਿਆ ਇਹਨਾਂ ਨੂੰ ਇਹਦੇ ਪੁੱਛਣਗੇ ਤੇ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ ਕਿਹ ਕਿਹ ਨੂੰ ਰਹਿਣ ਵਾਲਾ ਕਿਹਨੂੰ ਦੇਸੀ ਹੈ ਇਹ ਕੌਣ ਆ ਟਰੈਕਟਰ ਵਾਲੇ ਇਹਨਾਂ ਦਾ ਪਿੰਡ ਹੈ ਹੈਗੇ ਇੱਧਰ ਠਿੱਖੀ ਪਿੰਡ ਲੱਗੇ ਪਿੰਡ ਆ ਤੇ ਉਹ ਤਰ੍ਹਾਂ ਰਹਿੰਦਾ ਆਪਣੇ ਸੌਹਰੇ ਘਰ ਤੇ ਤਰਨਤਾਰਨ ਰੋਡ ਤੇ ਰਹਿੰਦਾ ਵਾ ਇੱਕ ਇਹ ਕਿਤੇ ਤੁਹਾਨੂੰ ਦੱਸਣ ਦੇ ਤਰਨਤਾਰਨ ਰੋਡ ਦਾ ਵਾ ਤੇ ਇਹ ਇੱਕ ਚਗਾਵਾ ਪਿੰਡ ਆ ਤੇ ਦੇਵੀ ਚਿੰਡੇ ਲੱਗੇ ਜਿਹੜਾ ਉੱਥੋਂ ਦਾ ਵਾ ਸਵੇਰੇ 6 ਵਜੇ ਦੀ ਕਿਹੜੀ ਜਗ੍ਹਾ ਤੇ ਸਰ ਐਕਸੀਡੈਂਟ ਹੋਇਆ ਇਹ ਮੈਂ ਨਾ ਜਿਹੜਾ ਬਟਾਲਾ ਰੋਡ ਆ 25 ਪਾਸ ਹਾਂ ਡੂਨ ਸਕੂਲ ਦੇ ਡੂਨ ਸਕੂਲ ਤੋਂ ਥੋੜਾ ਜਿਹਾ ਅੱਗੇ ਆਣ ਕੇ ਹਾਂ